ਜ਼ਿੰਮੇਵਾਰੀਆਂ ਨੂੰ ਪੂਰਾ ਕਰਦੇ ਕਰਦੇ ਅਹਿਸਾਸ ਹੋਇਆ, ਆਪਾਂ ਤੇ ਕਦੀ ਜੀ ਕੇ ਹੀ ਨਹੀਂ ਦੇਖਿਆ। ਦੂਜਿਆਂ ਨੂੰ ਪਾਣੀ ਦੇ ਭਰ ਕੇ ਗਲਾਸ ਫੜਾਉਂਦੇ ਫੜਾਉਂਦੇ ਅਹਿਸਾਸ ਹੋਇਆ, ਆਪਾਂ ਤਾਂ ਸਕੂਨ ਨਾਲ ਬਹਿ ਪਾਣੀ ਕਦੀ ਪੀ ਕੇ ਹੀ ਨਹੀਂ ਦੇਖਿਆ। ਜਦੋਂ ਕਮਾਉਣ ਲੱਗੇ ਤਾਂ ਦੂਜਿਆਂ ਨੂੰ ਮਨਾਉਂਦੇ ਮਨਾਉਂਦੇ ਅਹਿਸਾਸ ਹੋਇਆ, ਆਪਾਂ ਕਦੀ ਕਿਸੇ ਕੋਲੋਂ ਰੁੱਸ ਕੇ ਹੀ ਨਹੀਂ ਦੇਖਿਆ। ਆਪਣੇ ਲਈ ਸਭ ਤੋਂ ਸਸਤੀਆਂ ਚੀਜ਼ਾਂ ਲੱਭਦੇ ਲੱਭਦੇ ਅਹਿਸਾਸ ਹੋਇਆ, ਆਪਣੇ ਲਈ ਕਦੀ ਕੁਝ ਮਹਿੰਗਾ ਖਰੀਦ ਕੇ ਹੀ ਨਹੀਂ ਦੇਖਿਆ। ਦੂਜਿਆਂ ਨੂੰ ਤੋਹਫੇ ਦੇ ਕੇ ਖੁਸ਼ ਕਰਦੇ ਕਰਦੇ ਅਹਿਸਾਸ ਹੋਇਆ, ਕਿਸੇ ਕੋਲੋਂ ਕਦੀ ਤੋਹਫਾ ਲੈ ਕੇ ਹੀ ਨਹੀਂ ਦੇਖਿਆ। ਕਈਆਂ ਨੂੰ ਰੋਂਦਿਆਂ ਨੂੰ ਚੁੱਪ ਕਰਾਉਂਦੇ ਕਰਾਉਂਦੇ ਅਹਿਸਾਸ ਹੋਇਆ, ਕਦੀ ਆਪਣਾ ਦਿਲ ਕਿਸੇ ਕੋਲ ਕਦੀ ਫਰੋਲ ਕੇ ਹੀ ਨਹੀਂ ਦੇਖਿਆ। ਧਰਤੀ ਤੇ ਪਈਆਂ ਚੀਜ਼ਾਂ ਨੂੰ ਇਕੱਠੀਆਂ ਕਰਦੇ ਕਰਦੇ ਅਹਿਸਾਸ ਹੋਇਆ, ਖੁੱਲ੍ਹੇ ਆਸਮਾਨ ਵੱਲ ਕਦੀ ਹੁਣ ਰੱਜ ਕੇ ਹੀ ਨਹੀਂ ਦੇਖਿਆ। ਅਸੀਂ ਗਰੀਬ ਘਰਾਂ ਦੇ ਬੱਚੇ ਹਾਂ ਜਨਾਬ, ਜਿੱਥੇ ਸਾਨੂੰ ਰਜਾਂਦੇ ਰਜਾਂਦੇ ਮਾਂ ਨੂੰ ਕਦੀ ਰੱਜ ਕੇ ਖਾਂਦੇ ਹੀ ਨਹੀਂ ਦੇਖਿਆ।